ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਜੀ? ਠੀਕ ਠਾਕ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਜੀ, ਪਿੰਡ ਦੋਸਤੋ ਇਹ ਰੋਡੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਜਿਹੜੇ ਘਰ ਚੋਂ ਦੋਸਤੋ ਵੀਡੀਓ ਤੁਹਾਨੂੰ ਦਿਖਾ ਰਹੇ ਆ ਜੀ, ਇੱਥੇ ਪਸ਼ੂ ਵਿਕਰੀ ਵਾਸਤੇ ਆਉਂਦੇ ਆ। ਪਸ਼ੂ ਬਾਈ ਕਿਤੇ ਕਿਤੇ ਹੀ ਖਰੀਦਦਾ ਹੈ ਤੇ ਖਰੀਦਦਾ ਹਮੇਸ਼ਾ ਚੰਗਾ ਹੀ ਹੈ। ਕਾਫੀ ਵੀਡੀਓ ਇਸ ਘਰ ਦੇ ਵਿੱਚੋਂ ਵੈਸੇ ਤੁਹਾਨੂੰ ਦਿਖਾਤੀਆਂ, ਅੱਜ ਤਿੰਨ ਨਾਗ ਇਸ ਘਰ ਦੇ ਵਿੱਚੋਂ ਤੁਹਾਨੂੰ ਦਿਖਾਉਂਗਾ ਜੀ, ਜਿਹਦੇ ਵਿੱਚ ਇੱਕ ਝੋਟੀ ਬਹੁਤ ਕਮਾਲ ਦੀ ਆ ਬਾਈ ਕੋਲੇ ਨੀਲੀ ਰਾਵੀ ਨਸਲ ਦੇ ਵਿੱਚ। ਠੀਕ ਹੈ ਜੀ, ਜਿਹੜੇ ਵੀਰ ਭਰਾ ਨੀਲੀ ਰਾਵੀ ਨੂੰ ਪਸੰਦ ਕਰਦੇ ਆ ਜਾਂ ਇਹ ਨਸਲ ਨੂੰ ਪਿਆਰ ਕਰਦੇ ਆ, ਉਹਨਾਂ ਨੂੰ ਦੋਸਤੋ ਇਹ ਝੋਟੀ ਬੜੀ ਪਸੰਦ ਆਊਗੀ। ਇਸ ਤੋਂ ਇਲਾਵਾ ਦੋ ਝੋਟੀਆਂ ਬਾਈ ਕੋਲੇ ਮੋਹਰਾ ਨਸਲ ਦੀਆਂ। ਤਿੰਨੇ ਨਾਗ ਹੀ ਦੋਸਤੋ ਤੋੜ ਕੇ ਦੇਖਾਂਗੇ, ਥਣ ਥੁਣ ਐਨ ਪੂਰੀ ਦੋਸਤੋ ਤਸੱਲੀ ਕਰਾ ਦੂੰਗਾ। ਜਿਹੜਾ ਨਾਗ ਖੋਲਾਂਗੇ ਨਾਲ ਰੇਟ ਹੋਊਗਾ ਤੇ ਜਿਹੜਾ ਨਾਗ ਤੁਹਾਨੂੰ ਜਚੂਗਾ ਉਹਦੀ ਤਸੱਲੀ ਕਰਕੇ ਖਰੀਦ ਲਿਓ। ਬਾਕੀ ਸਾਰੀ ਗੱਲਬਾਤ ਆਓ ਬਾਈ ਨਾਲ ਕਰੀਏ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਕੀ ਹਾਲ ਚਾਲ ਆ?
ਵਧੀਆ ਵਧੀਆ ਭਰਾ, ਵਧੀਆ।
ਆਈ ਜਾਂਦਾ ਮਾਲ?
ਹਾਂਜੀ, ਮਾਲ ਆਈ ਜਾਂਦਾ ਵਾ।
ਠੀਕ ਹੈ। ਅੱਛਾ, ਇੱਕ ਵਾਰੀ ਆਪਣਾ ਨਾਂ ਤੇ ਮਾੜਾ ਜਿਹਾ ਐਡਰੈਸ।
ਨਾਮ ਆਪਣਾ ਹਰਪ੍ਰੀਤ ਸਿੰਘ, ਪਿੰਡ ਰੋਡੇ ਵੀਰੇ, ਜ਼ਿਲ੍ਹਾ ਮੋਗਾ ਵਾ।
ਠੀਕ ਹੈ, ਪਸ਼ੂ ਕਾਫੀ ਟਾਈਮ ਤੋਂ, ਕਾਫੀ ਦਿਨਾਂ ਤੋਂ ਖਰੀਦਦੇ ਹਨਾ?
ਹਾਂ ਹਾਂ ਵੀਰੇ, ਕਾਫੀ ਉਹਨਾਂ ਦੇ ਖਰੀਦਦੇ ਆ।
ਠੀਕ ਹੈ, ਖਰੀਦਦੇ ਮੰਨ ਕੇ ਚੱਲ ਵੀ।
ਹਾਂ, ਮਤਲਬ ਮੈਂ ਚੰਗੀ ਕੱਟੀ ਵੇਖ ਕੇ ਲਿਆਉਂਦੇ ਆ, ਇਹ ਨਹੀਂ ਮਤਲਬ ਲੈ ਜਾਂਦੀਆਂ ਡੇਲੀ ਲੈ ਜਾਂਦੇ, ਉਹ ਨਹੀਂ ਕੰਮ।
ਹੂੰ ਠੀਕ ਹੈ। ਅੱਛਾ, ਪਹਿਲੇ ਨੰਬਰ ਤੇ ਜਿਹੜੀ ਝੋਟੀ ਖੜੀ ਹੈ ਨੀਲੀ ਰਾਵੀ ਚ, ਕਿਹੜੇ ਏਰੀਏ ਚੋਂ ਖਰੀਦੀ ਹੈ ਇਹ?
ਹਾਂਜੀ ਵੀਰੇ, ਇਧਰ ਵੀਰੇ ਫਿਰੋਜ਼ਪੁਰ ਏਰੀਏ ਚ ਖਰੀਦੀ ਆ।
ਫਿਰੋਜ਼ਪੁਰ। ਪਤਾ ਕਿਹੜੇ ਸੀਮਨ ਦੀ ਹੈ ਜਾਂ ਕੋਈ?
ਨਹੀਂ ਵੀਰੇ, ਇੰਨਾ ਨਹੀਂ ਪਤਾ ਵਾ, ਐਵੇਂ ਆਪਾਂ ਝੂਠ ਮਾਰੀਏ। ਜੋ ਸੀਮਨ ਦੀ ਆਪਣੀ ਜਿਹੜੇ ਕੋਲ ਅੱਗੇ ਸੀਗਾ ਰਿਕਾਰਡ, ਅੱਗੇ ਆਪਾਂ ਦਿੱਤਾ ਅਗਲੇ ਨੂੰ ਸਾਰਾ।
ਬਿਲਕੁਲ ਬਿਲਕੁਲ ਸਹੀ ਗੱਲ ਆ, ਹਾਂ ਪਿਛਲੀ ਵੀਡੀਓ 'ਚ।
ਹਾਂ,
ਠੀਕ ਹੈ, ਖੋਲ ਖਾਂ ਇਹਨੂੰ, ਕਿੰਨੇ ਕੁ ਟਾਈਮ ਦੀ ਹੋਊਗੀ ਇਹ?
ਇਹ ਦੋ ਕੁ ਸਾਲਾਂ ਦੀ ਹੋਊਗੀ ਵੀਰੇ।
ਅੱਛਾ, ਦੰਦ ਦੁੰਦ ਵੇਖੇ ਆ?
ਹਾਂ ਹਾਂ, ਦੰਦੋਂ ਖੀਰੀ ਆ ਬਾਈ।
ਖੀਰੀ ਹੈ।
ਹਾਂ,
ਠੀਕ ਹੈ ਦੋਸਤੋ, ਸਿੰਗ ਕਾਫੀ ਗੋਲਾਈ ਦੇ ਵਿੱਚ ਹੈ ਦੋਸਤੋ। ਠੀਕ ਹੈ ਜੀ, ਉਮਰ ਦੇ ਹਿਸਾਬ ਨਾਲ ਇਹਨੇ ਸਾਰਾ ਗੋਲ ਕਰ ਜਾਣਾ। ਬਹੁਤ ਸੋਹਣੇ ਢਾਂਚੇ ਦੀ ਆ, ਸੰਭੀ ਸੰਭਾਈ ਝੋਟੀ, ਸੀਮਨ ਲੈਣ ਲਈ ਤਿਆਰ ਹੋਊਗੀ। ਠੀਕ ਹੈ ਜੀ, ਚੰਗੇ ਪਿੱਠ ਪੁੜੇ ਦੀ ਹੈ ਤੇ ਐਨ ਬਿਲਕੁਲ ਜਾਇਜ਼ ਜੀ ਮਾਰਕਿੰਗ ਹੋਊਗੀ, ਚਾਰੇ ਪੈਰਾਂ ਤੇ ਨਿਸ਼ਾਨ ਹੋਣਗੇ ਜੀ, ਅੱਖਾਂ ਵਾਈਟ ਹੈ, ਸਿੰਗ ਬਿਲਕੁਲ ਕੁੰਡਾ ਹੋਊਗਾ ਜੀ। ਠੀਕ ਹੈ, ਬੜੇ ਸੋਹਣੇ ਢਾਂਚੇ ਦੀ ਝੋਟੀ ਇਹ ਪਹਿਲੇ ਨੰਬਰ ਤੇ ਤੁਹਾਨੂੰ ਦਿਖਾ ਰਿਹਾ ਜੀ। ਉਮਰੋਂ ਦੋ ਸਾਲ ਹੈ, ਦੰਦਾਂ ਤੋਂ ਖੀਰੀ ਹੈ। ਰੇਟ ਬਾਈ ਦੱਸ ਦੀ ਇਹਦਾ।
ਰੇਟ ਦਾ ਅਠਵੰਜਾ ਹਜ਼ਾਰ ਆ ਜੀ।
ਅਠਵੰਜਾ ਹਜ਼ਾਰ।
ਹਾਂਜੀ,
ਠੀਕ ਹੈ ਦੋਸਤੋ, ਅਠਵੰਜਾ ਹਜ਼ਾਰ ਰੇਟ। ਠੀਕ ਹੈ ਜੀ, ਬਾਕੀ ਮਾਣ ਤਾਣ ਹੋ ਜਾਊਗਾ ਜੀ। ਥਣ ਝੋਲੀ ਦੇਖੋ ਕੱਟੀ ਨੂੰ ਬੜੀ ਕਮਾਲ ਦੀ ਹੈ। ਹੁਣ ਇਸੇ ਹੀਟ, ਜਦੋਂ ਵੀ ਇਹ ਹੀਟ ਦੇ ਵਿੱਚ ਆਵੇ ਤਾਂ ਤੁਸੀਂ ਇਹਨੂੰ ਵਧੀਆ ਸੀਮਨ ਲਵਾ ਕੇ ਦੋਸਤੋ ਗੱਭਣ ਕਰ ਸਕਦੇ ਹੋ। ਗੱਭਣ ਹੋਣ ਲਈ ਇਹਦਾ ਕੱਦ ਕਾਠ ਤੇ weight ਉਹ ਜਿਹੜਾ ਬਿਲਕੁਲ ਸਹੀ ਹੈ ਜੀ। ਠੀਕ ਹੈ, ਸੋਹਣੇ ਢਾਂਚੇ ਦੀ ਇਹ ਝੋਟੀ ਤੁਹਾਨੂੰ ਪਹਿਲੇ ਨੰਬਰ ਤੇ ਦਿਖਾਤੀ ਹੈ ਜੀ, ਨੀਲੀ ਰਾਵੀ ਨਸਲ ਦੇ ਵਿੱਚ, ਅਠਵੰਜਾ ਹਜ਼ਾਰ ਰੇਟ। ਦੂਜੇ ਨੰਬਰ ਤੇ ਇੱਕ ਮੋਹਰਾ ਨਸਲ ਦੀ ਝੋਟੀ ਹੈ ਆਪਣੇ ਕੋਲੇ। ਕਿੰਨੇ ਟਾਈਮ ਦੀ ਹੋ ਗਈ ਇਹ?
ਇਹ ਵੀ ਦੋ ਸਾਲਾਂ ਦੀ ਵੀਰੇ, ਇਹ ਵੀ ਖੀਰ ਹੋਈ ਆ।
ਇਹ ਕਿਵੇਂ ਦੰਦੋਂ? ਠੀਕ ਹੈ, ਖੋਲੀ ਇਹਨੂੰ ਵੀ।
ਹਾਂ,
ਦੋਸਤੋ ਜੈਡ ਬਲੈਕ ਹੋਊਗੀ, ਸਿੰਗ ਬਿਲਕੁਲ ਛੋਟਾ। ਠੀਕ ਹੈ ਜੀ, ਮੂੰਹ ਮਾਂ ਦੀ ਬੜੀ ਸੋਹਣੀ ਹੈ ਝੋਟੀ ਇਹ ਵੀ। ਠੀਕ ਹੈ, ਦੋ ਸਾਲ ਉਮਰ ਹੈ। ਇਹ ਵੀ ਜਦੋਂ ਵੀ ਹੁਣ ਹੀਟ ਦੇ ਵਿੱਚ ਆਵੇ ਤਾਂ ਤੁਸੀਂ ਸੀਮਨ ਲਵਾ ਕੇ ਗੱਭਣ ਕਰ ਸਕਦੇ ਹੋ। ਇਹਦਾ ਵੀ ਕੱਦ ਕਾਠ ਤੇ ਵਜਨ ਸਹੀ ਹੈ ਗੱਭਣ ਹੋਣ ਲਈ। ਜੈਡ ਬਲੈਕ ਹੋਊਗੀ ਪੁੱਛੋ ਦੋਸਤੋ, ਇਹ ਸੋਹਣੇ ਢਾਂਚੇ ਦੇ ਵਿੱਚ ਹੈ, ਸਿੰਗ ਕਾਫੀ ਗੋਲਾਈ ਦੇ ਵਿੱਚ ਕਰ ਲਿਆ, ਉਮਰ ਦੇ ਹਿਸਾਬ ਨਾਲ ਇਹਨਾਂ ਗੋਲ ਕਰ ਜਾਣਾ। ਧੌਣ ਧੂਣ ਦੀ ਲੰਬਾਈ ਚੰਗੀ ਹੈ, ਬਾਕੀ ਲੰਮੀ ਲੱਤ ਦੇ ਵਿੱਚ ਆ, ਚੰਗਾ ਕੱਦ ਕਾਠ ਆ। ਜੈਡ ਬਲੈਕ ਹੋਊਗੀ, ਥਣ ਚਾਰ ਹੋਣਗੇ, ਨਿਖੜਵੇ ਹੋਣਗੇ ਜੀ। ਅੱਛਾ, ਇਹਦਾ ਰੇਟ ਰੂਟ ਕੀ ਹੈ ਬਾਈ?
ਇਹਦਾ ਰੇਟ ਬਵੰਜਾ ਹਜ਼ਾਰ ਆ ਜੀ।
ਬਵੰਜਾ ਹਜ਼ਾਰ।
ਹਾਂਜੀ,
ਦੋਸਤੋ, ਬਵੰਜਾ ਹਜ਼ਾਰ ਰੇਟ, ਚਾਰ ਥਣ ਹੋਣਗੇ, ਨਿਖੜਵੇ ਹੋਣਗੇ, ਪੁੱਛੋਂ ਜੈਡ ਬਲੈਕ ਹੋਊਗੀ।
ਰੈੱਡ ਬਲੈਕ।
ਠੀਕ ਹੈ ਜੀ, ਢਾਂਚਾ ਸੋਹਣਾ, ਬਾਕੀ ਐਨ ਬਿਲਕੁਲ ਬਲੈਕ ਰੰਗ ਹੋਊਗਾ। ਅੱਛਾ, ਜਿਹੜੀ ਤੀਜੇ ਨੰਬਰ ਤੇ ਝੋਟੀ ਆਪਣੇ ਕੋਲੇ ਕਿੰਨੇ ਟਾਈਮ ਦੀ ਹੋ ਗਈ ਇਹ?
ਇਹ ਵੀਰੇ ਹੈਗੀ ਆ ਪੰਦਰਾਂ ਮਹੀਨਿਆਂ ਦੀ।
ਪੰਦਰਾਂ ਮਹੀਨਿਆਂ ਦੀ।
ਹਾਂਜੀ।
ਠੀਕ ਹੈ, ਸਿੰਗ ਸੁੰਗ ਇਹਦੇ ਵੀ ਬਹੁਤ ਸੋਹਣੇ ਆ।
ਸਿੰਘ ਸੁੰਗ ਆ ਵੇਲੇ ਉਹ ਹਰਿਆਣੇ ਦੀ ਹੈ।
ਠੀਕ ਹੈ, ਆਲੂ ਦੋਸਤੋ ਸਿੰਗ ਕਰਮ ਵਾਲੀ ਨੂੰ ਬੜੇ ਸੋਹਣੇ ਲੱਗੇ ਆ।
ਹਾਂਜੀ।
ਧੌਣ ਐਨ ਬਿਲਕੁਲ ਪਤਲੀ ਹੋਊਗੀ ਤੇ ਲੰਬਾਈ ਦੇ ਵਿੱਚ ਹੋਊਗੀ। ਲੈ ਚੱਲ ਕਢਾ ਇਹਦਾ ਵੀ ਗੇੜਾ। ਮੂੰਹ ਦੀ ਲੰਬਾਈ, ਧੌਣ ਦੀ ਲੰਬਾਈ ਬਹੁਤ ਚੰਗੀ ਹੈ ਇਸ ਕੱਟੀ ਦੀ, ਲੰਮੀ ਲੱਤ ਦੇ ਵਿੱਚ ਆ ਦੋਸਤੋ। ਪੰਦਰਾਂ ਕੁ ਮਹੀਨੇ ਦੋਸਤੋ ਉਮਰ ਹੈ। ਠੀਕ ਹੈ ਜੀ, ਸੋਹਣੇ ਢਾਂਚੇ ਦੇ ਵਿੱਚ ਹੈ ਜੀ ਇਹ। ਤੀਜੇ ਨੰਬਰ ਤੇ ਦੋਸਤੋ ਦਿਖਾ ਰਿਹਾ। ਤੇ ਇਹਦਾ ਰੇਟ ਬਾਈ ਕੀ ਹੋਊਗਾ?
ਇਹਦਾ ਪੰਤਾਲੀ ਹਜ਼ਾਰ ਜੀ।
ਪੰਤਾਲੀ ਹਜ਼ਾਰ ਦੋਸਤੋ ਰੇਟ। ਠੀਕ ਹੈ, ਸੋਹਣੇ ਢਾਂਚੇ ਦੇ ਵਿੱਚ ਹੈ ਇਹ। ਹੋਰ ਤੁਸੀਂ ਤਿੰਨ ਕੁ ਮਹੀਨੇ ਸਾਂਭ ਕੇ, ਤਿੰਨ ਚਾਰ ਮਹੀਨੇ ਸਾਂਭ ਕੇ ਝੋਟੀ ਇਹ ਵੀ ਆਸ ਲੱਗਣ ਲਈ। ਕੱਦ ਵੈਸੇ ਸੋਹਣਾ ਹੁਣ ਤੋਂ ਹੀ, ਉਮਰ ਛੋਟੀ ਹੈ, ਬਹੁਤ ਸੋਹਣਾ ਕੱਦ ਕਰਨਾ। ਥਣ ਇਹਦੇ ਵੀ ਚਾਰ ਹੋਣਗੇ ਤੇ ਨਿਖੜਵੇ ਹੋਣਗੇ ਜੀ। ਥਣ ਦਾ ਸਾਈਜ਼ ਦੇਖੋ ਬਿਲਕੁਲ ਬਰਾਬਰ ਦਾ ਹੋਊਗਾ। ਠੀਕ ਹੈ ਜੀ ਦੋਸਤੋ, ਪੰਤਾਲੀ ਹਜ਼ਾਰ ਰੇਟ, ਪੰਦਰਾਂ ਮਹੀਨੇ ਉਮਰ ਹੈ। ਹਾਂ, ਬਾਕੀ ਤਿੰਨ ਜਾਨਵਰ ਦੋਸਤੋ ਤੁਹਾਨੂੰ ਦਿਖਾਏ ਆ ਜੀ, ਪ੍ਰੋਪਰ ਤੋੜ ਕੇ ਦਿਖਾ ਤੇ ਰੇਟ ਨਾਲ ਨਾਲ ਤੁਹਾਨੂੰ ਦੱਸਤਾ। ਜਿਹੜਾ ਨਾਗ ਤੁਹਾਨੂੰ ਇਹਨਾਂ ਦੇ ਵਿੱਚੋਂ ਜਚੂਗਾ ਉਹਦੀ ਤਸੱਲੀ ਕਰਕੇ ਖਰੀਦ ਲਿਓ ਤੇ ਰੇਟ ਦੇ ਵਿੱਚ ਹੋ ਜੂ ਬਾਈ ਮਾਨਤਾਨ।
ਹਾਂਜੀ, ਮਾਨਤਾਨ ਕਰ ਦਿਆਂਗੇ।
ਠੀਕ ਹੈ, ਤੇ ਚਲੋ ਠੀਕ ਹੈ ਬਾਈ ਜੀ।